ਤੇ ਮਹਾਰਾਜ ਸਿਗਰਟ ਬਣਾ ਕੇ ਲਾਉਣਾ ਸੀ।
ਹੈਂ?
ਸਿਗਰਟ ਬਣਾ ਕੇ ਲਾਉਣਾ ਸੀ।
ਕੀ ਲਾ ਕੇ ਲਾਉਣ ਲੱਗਾ?
ਸਿਗਰਟ ਬਣਾ ਕੇ ਲਾਉਣਾ ਸੀ।
ਇੱਕ ਮਿੰਟ, ਇੱਕ ਮਿੰਟ, ਦੱਸੀ ਕੀ ਲਾਉਣ ਆ ਤੂੰ?
ਸਿਗਰਟ ਬਣਾ ਕੇ ਲਾਉਣਾ ਸੀ।
ਸਿਗਰਟ ਲਾ ਗਿਆ, ਤੋੜ ਕੇ ਕੀ ਕਰਨੇ ਆ ਨੂੰ?
ਤੋੜਿਆ ਤੇ ਮਹਾਰਾਜ ਕੁਛ ਨਹੀਂ ਹੈਗਾ ਜੀ।
ਆਹ ਕੀ ਤੋੜਨੇ ਆ?
ਤੋੜਿਆ ਨਹੀਂ ਮਹਾਰਾਜ, ਇਹਨੂੰ ਦੱਸੋ ਤੁਸੀਂ ਲਾਈ
ਨਹੀਂ, ਆਹ ਉੱਤੋਂ ਲਾਉਣ ਆ ਤੂੰ। ਹੈਂ?
ਤੋੜਿਆ ਕੁਛ ਨਹੀਂ।
ਐਨੂੰ ਖਲੋ, ਇੱਧਰ ਨੂੰ ਆ। ਕੀ ਲਾਉਣ ਆ ਉੱਤੋਂ? ਚੋਰੀ ਕੀ ਕਰਨਾ?
ਨਹੀਂ ਮਹਾਰਾਜ, ਕੁਛ ਨਹੀਂ ਕੀਤਾ, ਦੱਸੋ ਮੈਂ ਸਿਗਰਟ ਬਣਾ ਕੇ ਲਾਉਣਾ।
ਕਿਹੜੀ ਸਿਗਰਟ ਬਣਾ ਕੇ ਲਾਉਂਦੇ ਆ? ਇੱਧਰ ਆ ਤੂੰ।
ਗੋਲੀ ਵਾਲਾ।
ਕੋਈ ਸਿਗਰਟ ਨਹੀਂ ਗੋਲੀ ਵਾਲੀ ਲਾਉਂਦੇ ਆ ਤੂੰ, ਉਹ ਤੋੜਨ ਆ। ਕਾਹਦੀ ਕਿਲੋ ਤੋੜਨ ਆ?
ਨਹੀਂ ਮਹਾਰਾਜ, ਤੋੜਨ ਕਿੱਥੋਂ ਦਿਆਂ ਦੱਸੋ।
ਜਾਵੀ ਨਾ ਕਿਤੇ, ਮੈਂ ਤੈਨੂੰ ਦੱਸਤਾ ਹੀ।
ਨਹੀਂ ਤੋੜਨ ਕਿੱਥੋਂ ਦਿਆਂ ਦੱਸੋ।
ਮੈਂ ਤੈਨੂੰ ਦੱਸਤਾ, ਤੇਰੀ ਵੀਡੀਓ ਬਣੀ ਆ ਸਾਰੀ। ਉੱਤੇ ਚੜ ਕੇ ਜਾਵੀਂ ਨਾ ਕਿਤੇ, ਮੈਂ ਤੈਨੂੰ ਦੱਸਤਾ ਪੰਜਾਬੀ ਚ। ਮੈਂ ਪੁਲਿਸ ਸੱਦਣ ਲੱਗਾ ਹੁਣ।
ਨਹੀਂ ਮਹਾਰਾਜ, ਪੁਲਿਸ ਦੱਸੋ ਕਾਹਦੀ ਕੋਲੇ ਸੱਦਣੀ ਦੱਸੋ।
ਨਹੀਂ ਨਹੀਂ, ਸਿਗਰਟ ਉੱਤੇ ਦਾ ਚੜ ਕੇ ਕਿਹੜੀ ਸਿਗਰਟ ਲਾਉਂਦੇ ਆ ਤੂੰ?
ਹਾਂ ਮਹਾਰਾਜ, ਸਿਗਰਟ ਬਣਾਉਣਾ ਦੱਸੋ ਮੈਂ ਆਪਣਾ ਦੱਸੋ ਕੀ ਵੀਡੀਓ ਬਣਾਈ ਜਾਂਦੇ ਦੱਸੋ, ਵੀਡੀਓ ਕਰੋ ਬੰਦ ਮਹਾਰਾਜ ਦੱਸੋ।
ਨਹੀਂ, ਉੱਤੇ ਚੜ ਕੇ ਕਿਹੜੀ ਸਿਗਰਟ ਲਾਉਂਦੇ ਆ?
ਉਹ ਮਹਾਰਾਜ ਗੋਲੀ ਵਾਲਾ ਬਣਾਉਂਦੇ ਦੱਸੋ, ਮੈਂ ਬਹਿ ਕੇ ਦੁਕਾਨ ਨਾਲ ਦੱਸੋ ਕੀ ਬੰਦ।
ਵੀ ਆਹ ਦੇਖੋ, ਇਹ ਪੁਲ ਦੇ ਉੱਤੋਂ ਮੁੰਡਾ ਜਿਹੜਾ ਸਮਾਨ ਚੋਰੀ ਕਰਨ ਦਿਆ ਆ। ਸਾਰੀਆਂ ਪਾਈਪਾਂ ਲਾਹ ਲੀਆਂ ਇੱਥੋਂ, ਐਲੂਮੀਨੀਅਮ ਦਾ ਸਮਾਨ ਲਾਹੁਣ ਦਿਆ ਹੈ।
ਆਹੋ।
ਇਹ ਮੁੰਡਾ ਚੋਰੀ ਕਰਨ ਦਿਆ ਇੱਥੋਂ।
ਨਹੀਂ ਚੋਰੀ ਕਿੱਥੋਂ ਕਰਨਾ ਮਹਾਰਾਜ ਦੱਸੋ।
ਆਹ ਕਿਉਂ ਲਾਇਆ ਈ? ਆਹ ਕਾਹਦੀ ਗੱਲੋਂ ਲਾਈ ਆ? ਇੱਧਰ ਆ, ਇੱਧਰ ਆ, ਇੱਧਰ ਆ।
ਕਿਹੜੀ?
ਆਹ ਕੀ ਲਾਇਆ ਈ? ਆ ਵੇ, ਆਹ ਕੀ ਲਾਉਂਦੇ ਆ ਐਲੂਮੀਨੀਅਮ ਦਾ? ਆਹ ਜਿਹੜੀ ਚੀਜ਼ ਕਾਹਦੀ ਗੱਲੋਂ ਲਾਉਂਦੇ ਆ? ਆਹ ਐਲੂਮੀਨੀਅਮ ਦਾ ਕਿਉਂ ਤੋੜਨ ਆ? ਆਹ ਜਿਹੜਾ ਤੋੜਿਆ।
ਓਏ ਉਹੀ ਮਹਾਰਾਜ, ਇੱਕੋ ਤੋੜਨਾ ਹੀ ਬਸ, ਹੋਰ ਮੈਂ ਥੋੜਾ ਕੋਈ ਤੋੜਨਾ।
ਨਹੀਂ, ਕਾਹਦੀ ਗੱਲੋਂ ਤੋੜਨ ਆ ਇਹ ਦੱਸ।
ਵੈਸੇ ਮਹਾਰਾਜ ਦਾ ਦਵਾਈ ਲਿਆਉਣੀ ਦੱਸੋ ਹੋਰ ਮੈਂ ਨਸ਼ੇ ਛੱਡਣ ਵਾਲੀ ਬਾਰੇ।
ਕਾਹਦੀ ਦਵਾਈ ਲਿਆਉਣੀ ਆ? ਨਸ਼ੇ ਛੱਡਣ ਵਾਲੀ ਹੱਦ, ਇਹ ਸਮਾਨ ਤੋੜ ਕੇ ਨਸ਼ੇ ਛੱਡਣ ਲਿਆਉਣਾ?
ਮਹਾਰਾਜ ਟੀਕੇ ਲਾਉਂਦੇ ਆ, ਉਹਦੇ ਸਮਾਨ ਛੱਡਣ ਵਾਲੀ ਤੋੜਿਆ।
ਟੀਕੇ ਟੀਕੇ ਲਾਉਂਦੇ ਆ ਤੇ ਫਿਰ ਇਹ ਸਮਾਨ ਲੋਕਾਂ ਦਾ ਵੀ ਤੁਸੀਂ ਚੋਰੀ ਕਰਦੇ ਜੇ?
ਹਾਂਜੀ ਮਹਾਰਾਜ। ਮਹਾਰਾਜ ਨਹੀਂ, ਏਦਾਂ ਦਾ ਨਹੀਂ ਕੰਮ ਕਰੀਦਾ।
ਹੈਂ? ਟੀਕੇ ਕਿਉਂ ਲਾਉਣਾ? ਚੰਗਾ ਭਲਾ ਤੇਰਾ ਸਰੀਰ ਆ।
ਚਲੋ ਮਹਾਰਾਜ ਛੱਡੋ ਬੜਾ, ਕੋਈ ਗੱਲ ਨਹੀਂ ਮਹਾਰਾਜ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਰੁਕ, ਮੈਂ ਤੇਰੇ ਨਾਲ ਗੱਲ ਕਰਨੀ, ਮੈਂ ਤੈਨੂੰ ਕੁਛ ਨਹੀਂ ਆਖਣਾ। ਮੈਨੂੰ ਇਹ ਗੱਲ ਆ, ਚੰਗਾ ਭਲਾ ਤੇਰਾ ਸਰੀਰ ਆ, ਕਿਉਂ ਡੰਡ ਲਾਉਂਦੇ ਆਪਣੇ ਸਰੀਰ ਦੀ?
ਚਲੋ ਮਹਾਰਾਜ ਸੋਰੀ, ਕੋਈ ਗੱਲ ਨਹੀਂ।
ਹੈਂ? ਕਿਉਂ ਡੰਡ ਲਈ ਇਹਨਾਂ ਆਪਣੇ ਸਰੀਰ ਦੀ?
ਚਲੋ ਮਹਾਰਾਜ ਗਲਤੀ ਹੋ ਗਈ।
ਨਹੀਂ ਨਹੀਂ, ਗਲਤੀ ਨਹੀਂ। ਤੂੰ ਪਹਿਲਾਂ ਕਹਿੰਦਾ ਮੈਂ ਸਿਗਰਟ ਲਾਉਂਦਾ, ਉਸ ਤੋਂ ਬਾਅਦ ਤੋਂ ਤੂੰ ਸਮਾਨ ਤੋੜਨ ਆ, ਸਾਰਾ ਤੁਸੀਂ ਤੋੜ ਕੇ ਖੜਿਆ ਇੱਥੋਂ।
ਮਹਾਰਾਜ ਆਪਾਂ ਥੋੜਾ ਖੜਿਆ ਇੰਨੇ ਜਾਣੇ ਮਹਾਰਾਜ ਤੋੜਦੇ।
ਕਿੰਨੇ ਟੀਕੇ ਲਾਉਣਾ ਰੋਜ਼ ਦੇ?
ਮਹਾਰਾਜ ਇੱਕ ਦੋ ਲਾਈ ਦੇ ਬਸ।
ਇੱਕ ਦੋ ਲਾਈ ਦੇ। ਕਿੰਨੇ ਦਾ ਆਉਂਦਾ ਟੀਕਾ?
200 ਰੁਪਏ ਦਾ ਮਹਾਰਾਜ।
ਕਿਹਦੇ ਕੋਲ ਲਿਆਉਣਾ?
ਆ ਮਹਾਰਾਜ ਸਾਰੇ ਵੇਚਦੇ ਕਬੱਤ ਕਰ।
ਕਪੱਤਗੜ੍ਹ ਸਾਰੇ ਵੇਚਦੇ ਆ? ਸ਼ਰੇਆਮ ਮਿਲ ਜਾਂਦੇ ਆ?
ਹਾਂਜੀ ਮਹਾਰਾਜ, ਗਲੀ 'ਚ ਵੇਚਦੇ।
ਹੈਂ?
ਗਲੀ 'ਚ ਵੇਚਦੇ ਆ।
ਗਲੀ 'ਚ ਵੇਚਦੇ, ਸ਼ਰੇਆਮ ਮਿਲ ਜਾਂਦਾ ਸਮਾਨ, ਸਾਰਾ ਮਿਲ ਜਾਂਦਾ।
ਹਾਂਜੀ ਮਹਾਰਾਜ।
ਤੇ ਜਿਹੜੀ ਸਿਰਿੰਜ ਆ ਉਹ ਕਿੱਥੋਂ ਲਿਆਉਣਾ?
ਸਿਰਿੰਜ ਮਹਾਰਾਜ ਏਦਾਂ ਕਿਤੇ ਜੂਸ ਕੀਤੀ ਹੋਈ ਲਾ ਲਈ।
ਜੂਸ ਕੀਤੀ ਲਾ ਲਈ, ਤੈਨੂੰ ਨਹੀਂ ਪਤਾ ਵੀ ਰਾਂਝੇ ਉਹਨਾਂ ਬਿਮਾਰੀ ਫੈਲੂਗੀ, ਮਰੇਗਾ?
ਚਲੋ ਮਹਾਰਾਜ ਸੋਰੀ, ਕੋਈ ਗੱਲ ਨਹੀਂ।
ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ ਨੂੰ?
ਮਹਾਰਾਜ 2 ਸਾਲ ਹੋ ਗਏ।
2 ਸਾਲ ਹੋ ਗਏ। ਕਿਸ ਤਰ੍ਹਾਂ ਪੈ ਗਿਆ ਕੰਮ 'ਚ?
ਉਹ ਮਹਾਰਾਜ ਯਾਰ ਦੋਸਤਾਂ ਨੇ ਪਾਤਾ ਜੀ।
ਤੇ ਗੁਰੂ ਹਾਲੇ ਵੀ ਤੇਰਾ ਸਰੀਰ ਸੂਤਰ ਆ ਕਿ ਛੱਡ ਦੇ ਖਹਿੜਾ ਇਹ ਕੰਮ ਦਾ। ਮਾਂ-ਬਾਪ ਕੀ ਕਰਦੇ ਤੇਰੇ?
ਮੰਮੀ ਡੈਡੀ ਕੀ ਕਰਦੇ ਆ?
ਮੰਮੀ ਡੈਡੀ ਨਹੀਂ ਹੈਗੇ ਭਾਈ।
ਨਹੀਂ ਹੈਗੇ ਤੇ ਫਿਰ ਤੂੰ ਇਹ ਗਲਤ ਕੰਮ 'ਚ ਪੈਣਾ ਵਾ।
ਮਹਾਰਾਜ ਕੰਮ ਨਹੀਂ ਲੱਭਣ ਦਾ, ਕੰਮ ਕਰਾਂਗੇ ਫੇਰ ਹੀ ਯਾਰ ਕੰਮ ਲੱਭਾਂਗੇ।
ਤੂੰ ਛੱਡਣਾ ਚਾਹੁੰਦਾ ਵਾ ਕਿ ਕਰਨਾ ਚਾਹੁੰਦਾ ਨਸ਼ਾ?
ਨਹੀਂ ਮਹਾਰਾਜ, ਛੱਡਣਾ ਚਾਹੁੰਦਾ ਮੈਂ ਤੇ ਮਹਾਰਾਜ ਦਵਾਈ ਦੇ।
ਛੱਡਣਾ ਚਾਹੁੰਦਾ? ਜੇ ਤੈਨੂੰ ਮੈਂ ਭੇਜਦਾ ਨਸ਼ਾ ਛੱਡਣ ਕੇਂਦਰ 'ਚ ਤੇ ਫੇਰ?
ਮਹਾਰਾਜ ਦਵਾਈ ਲੈ ਲਓ, ਦਵਾਈ ਨਾਲ ਮੈਂ ਛੱਡ ਦੂੰਗਾ ਘਰੇ ਹੀ। ਆਰਾਮ ਨਾਲ ਕੰਮ।
ਨਹੀਂ, ਘਰੇ ਨਹੀਂ, ਹਸਪਤਾਲ ਭੇਜੂੰਗਾ, ਇਲਾਜ ਕਰਾ ਲਾ।
ਹਸਪਤਾਲ ਮਹਾਰਾਜ ਕਿਹੜੇ ਭੇਜੋ?
ਮੈਨੂੰ ਇਸ ਤਰ੍ਹਾਂ ਹੀ ਚੋਰੀਆਂ ਕਰੇਗਾ ਕਿ ਕੋ ਕੁੱਟ ਖਾਏਗਾ। ਚੰਗਾ ਭਲਾ ਤੇਰਾ ਸਰੀਰ ਹਾਲੇ ਗੁਰੂਆ।
ਚਲੋ ਮਹਾਰਾਜ ਵੇਖੋ
ਰੋਜ਼ ਦੇ ਦੋ ਟੀਕੇ ਕਿੰਨੇ ਦੇ ਹੁੰਦੇ ਆ?
200 ਦੇ ਮਹਾਰਾਜ।
200 ਦੇ? ਇੱਕ ਟੀਕਾ 100 ਦਾ।
ਹਾਂਜੀ ਮਹਾਰਾਜ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਗੁਰੂਆ?
ਮਹਾਰਾਜ ਲੱਗਦਾ ਆ ਮਹਾਰਾਜ।
ਮੰਨ ਲਓ ਵੀ ਇੱਥੇ ਤੂੰ ਚੜਿਆ, ਪਿੱਛੇ ਡਿੱਗ ਜੇ, ਹੈਂ, ਸੱਟ ਲੱਗ ਜੇ ਤੇਰੇ, ਫੇਰ ਕੀ ਬਣੂ?
ਚਲੋ ਮਹਾਰਾਜ।
ਤਾਂ ਤੇਰੀ ਬਾਂਹ ਸਾਰੀ ਛਿੱਲੀ ਪਈ ਆਵੇ ਆਵੇ।
ਹਾਂਜੀ ਮਹਾਰਾਜ ਸਾਹਿਬ, ਉਹ ਮਹਾਰਾਜ ਦਵਾਈ ਲੈਣ ਜੋਗੇ ਪੈਸੇ ਕਰਨ ਦਾ ਸੀ ਦਾਦੀ।
ਆ ਕੀ ਹੋਇਆ ਯਾਰ? ਆ ਦਵਾਈ ਤੂੰ ਹੁਣੇ ਕਹਿੰਦਾ ਮੈਂ ਟੀਕੇ ਲਾਉਣ ਜੋਗੇ ਲੈਣ ਆ।
ਨਹੀਂ, ਮੈਂ ਦਵਾਈ ਜੋਗੇ ਕਹਿੰਦਾ ਮਹਾਰਾਜ, ਆ ਵੇਖੋ ਸੱਟਾਂ ਲੱਗੀਆਂ ਮਹਾਰਾਜ, ਆ ਵੇਖੋ, ਮੈਂ ਦਵਾਈ ਜੋਗੇ ਕਰਨ ਦਾ ਸੀ।
ਯਾਰ ਇਹ ਗੱਲ ਮਾੜੀ ਆ ਤੇਰੇ ਵਾਸਤੇ। ਬਾਜਾ ਯਾਰ, ਇਹਨੇ ਮਾਰ ਦੇਣਾ ਤੈਨੂੰ ਟੀਕਿਆਂ ਨੇ।
ਨਹੀਂ ਮਹਾਰਾਜ, ਬਚ ਜਾਂਗੇ ਮਹਾਰਾਜ।
ਇੱਥੋਂ ਚੋਰੀ ਕਰਕੇ ਖੜੇਗਾ ਹੈ, ਬਾਅਦ ਚੋਂ ਕਿਸੇ ਦੀ ਚੈਨੀ ਲਾਏਗਾ, ਕਿਸੇ ਦਾ ਕੁਛ ਕਰ।
ਨਹੀਂ ਮਹਾਰਾਜ, ਦਵਾਈ ਲੈਣੀ। ਮੈਂ ਇਹੋ ਜਿਹੇ ਚੈਨੀ ਚੁੰਨੀ ਵਾਲਾ ਮਹਾਰਾਜ ਕੋਈ ਸੀਨ ਨਹੀਂ ਸਾਡਾ ਮਹਾਰਾਜ, ਐਡੇ ਵੱਡੇ ਚੋਰ ਨਹੀਂ ਗਏ ਅਸੀਂ।
ਆ ਤੇ ਪਰ ਆ ਵੀ ਚੋਰੀ ਕਰਨੇ ਆ।
ਇਹ ਤੇ ਮਹਾਰਾਜ ਆਪਾਂ ਕੀ ਕਹਿੰਦੇ
ਚੋਰ ਤੇ ਰੁਪਈਏ ਦਾ ਵੀ ਚੋਰ ਆ ਤੇ 1000 ਦਾ ਵੀ ਚੋਰ ਆ।
ਇਹ ਮਹਾਰਾਜ ਥੋੜਾ ਜਿਹਾ ਲੋਹਾ ਲਾ ਕੇ ਮਹਾਰਾਜ ਵੇਚਣਾ ਹੀ ਬਸ, ਉਹ ਦਵਾਈ ਲਿਆਉਣੀ ਸੀ ਬਸ ਘਰ ਦੀ। ਆ ਬਾਂਹ ਬੂਹ ਦੀ ਬਸ, ਆ ਵੇਖੋ ਮਹਾਰਾਜ ਕਿੱਦਾਂ ਜ਼ਖਮ ਹੋਏ, ਦੱਸੋ।
ਤੇ ਨਸ਼ਾ ਸ਼ਰੇਆਮ ਮਿਲੀ ਜਾਂਦਾ ਵਾ?
ਹਾਂਜੀ, ਨਸ਼ਾ ਮਹਾਰਾਜ ਸ਼ਰੇਆਮ ਹੀ ਮਿਲਣ ਦਾ ਮਹਾਰਾਜ, ਸਾਰੇ ਵੇਚਣ ਸ਼ਰੇਆਮ ਹੀ।
ਰੋਜ਼ ਹੀ ਮਿਲ ਜਾਂਦਾ? ਸ਼ਰੇਆਮ ਵੇਚੀ ਜਾਂਦੇ ਕਿੱਥੇ?
ਆ ਮਹਾਰਾਜ ਕਬੱਤਗੜ੍ਹ ਕੋਲ ਮਹਾਰਾਜ ਢਿੰਗਰਾ ਕਲੋਨੀ ਹੋ ਗਈ ਸਭ ਕੁਝ।
ਹੋਰ? ਢਿੰਗਰਾ ਕਲੋਨੀ, ਬਾਸਰ ਕੇ ਢਿੰਗਰਾ ਕਲੋਨੀ, ਵਡਾਲੀ।
ਬਾਸਰ ਕੇ ਹੋ ਗਈ, ਬਾਸਰ ਕੇ। ਹਾਂਜੀ, ਵਡਾਲੀ ਵੀ ਮਿਲਦਾ ਹੋਣਾ ਮਹਾਰਾਜ।